ਮੈਂ ਗਰੀਬਣੀ ਆ, ਮੇਰਾ ਘਰ ਵੇਖਿਆ ਜਾਵੇ, ਦੂਜਾ ਘਰ ਵੀ ਮੇਰਾ ਢਹਿਆ ਪਿਆ ਹੈਗਾ, ਬੱਤੇ ਟੁੱਟ ਗਏ ਮੀਂਹ ਨਾਲ। ਤੇ ਜੇ ਹੁਣ ਅਸੀਂ ਇੱਧਰ ਪਾਉਣ ਲੱਗੇ, ਮੇਰੇ ਤੇ ਫੇਰ ਦਰਖਾਸਤਾਂ ਦੇਣ ਲੱਗੇ।
2011 ਦਾ ਵਟਾਂਦਰਾ ਹੋਇਆ ਵਾ। 5 ਸਾਲ ਪੰਚਾਇਤ ਇਹ ਰਹੀ ਹੈ, 5 ਸਾਲ ਸੂਬੇਦਾਰ ਰਿਹਾ ਪਹਿਲਾਂ ਵੀ, ਇਹਨਾਂ ਨੇ ਵਟਾਂਦਰਾ ਕਿਉਂ ਨਹੀਂ ਕੀਤਾਗਾ, ਕਾਗਜ਼ੀ ਕਾਰਵਾਈ ਕਿਉਂ ਨਹੀਂ ਕੀਤੀ ਗਈ?
ਸਾਰੇ ਪੈਸੇ ਮੁੱਕਰ ਗਏ ਜੀ ਸਰ।
ਠੀਕ ਹੈ।
ਪੈਸੇ ਮੁੱਕਰ ਕੇ ਅਸੀਂ ਕੇਸ ਵੀ ਲਾਤਾ। ਹੁਣ ਉਹਦਾ ਮਤਲਬ ਕੀ ਹੈ? ਉਹ ਆਂਦਾ ਵੀ ਕੇਸ ਤੁਸੀਂ ਵਾਪਸ ਲੈ ਲਓ।
ਠੀਕ ਹੈ।
ਵੀ ਮੇਰੇ ਤੇ ਕੇਸ ਨਾ ਕਰੋ ਕੋਈ। ਵੀ ਮੈਂ ਦਰਖਾਸਤਾਂ ਦੇਣੋਂ ਹਟ ਜਾ।
ਠੀਕ ਹੈ।
ਤੇ ਜੇ ਮੰਡੀ ਨੂੰ ਜਗ੍ਹਾ ਛੱਡੀ ਤਾਂ ਮੰਡੀ ਪੱਕੀ ਹੋ ਜਾਂਦੀ। ਮੰਡੀ ਇਸੇ ਕਰਕੇ ਨਹੀਂ ਹੋਈ, ਇਹ ਮੰਡੀ ਦੀ ਜਗ੍ਹਾ ਇਹਨਾਂ ਨਾਲ ਬੋਲੀ ਜਾਂਦੀ ਆ, ਇਹ ਪੰਚਾਇਤ ਨਾਲ ਬੋਲੀ ਜਾਂਦੀ ਹੈ।
ਜਿੱਦਾਂ ਮੰਡੀ ਬਣੀ ਹੈ, ਉਹ ਆਪ ਵੀ ਵਿੱਚ ਸੀ, ਖੁਦ ਨਾਲ ਕਰਾ ਲਵਾਈ ਆ ਸਾਡੀ ਜ਼ਮੀਨ 'ਚ।
ਵੀਡੀਓ ਸਾਹਿਬ ਮੌਕੇ ਤੇ ਸੱਦ ਕੇ ਵੀ ਕੀ ਇਹਦੇ ਚ ਹੈਗਾ, ਫਿਰ ਇਹਨਾਂ ਤੋਂ ਕੋਈ ਰਿਕਾਰਡ ਨਹੀਂ ਮਿਲਿਆ ਪੰਚਾਇਤ ਕੰਨੋਂ ਵੀ ਇਹ ਵਟਾਂਦਰਾ ਹੋਇਆ ਵਾ। ਫਿਰ ਉਹਨਾਂ ਵੀਡੀਓ ਐਸਡੀਐਮ ਸਾਹਿਬ ਨੇ ਇਹ ਲਿਖਤਾ ਵੀ ਇਹਦਾ ਨਜਾਇਜ਼ ਕਬਜ਼ਾ ਕੀਤਾ ਵਾ।
ਮੇਰੀ ਇਹਨੇ ਬੱਚੀ ਛੋਟੀ ਜੀ, ਮੇਰੀ ਪੋਤੀ ਹੈ, ਇਹਨੇ ਮੇਰੀ ਪੋਤੀ ਨਾਲ ਇਹ ਗੰਦੀ ਹਰਕਤ ਕੀਤੀ।
ਕਿਹਨੇ ਜੀ?
ਇਹ ਰਾਣਾ ਸਿੰਘ, ਬਲਦੇਵ ਸਿੰਘ ਨੇ ਜੀ। ਪੁਲਿਸ ਪ੍ਰਸ਼ਾਸਨ ਕੋਲੇ ਜੀ ਕੋਈ ਮੇਰੀ ਕਾਰਵਾਈ ਨਹੀਂ ਹੁੰਦੀ।
ਅੱਛਾ।
ਸੁਣਦਾ ਨਹੀਂ ਮੇਰੀ, ਇਸੇ ਦੀ ਸੁਣਦੇ ਆ।
ਸਰਕਾਰੀ ਜ਼ਮੀਨ ਹੈ, ਸਰਕਾਰ ਦੀ ਅੱਖ ਇਹਨਾਂ ਦੇ ਪ੍ਰਤੀ ਮੈਲੀ।
ਆਪਾਂ ਤਾਂ ਇਹ ਜਥੇਬੰਦੀ ਨੂੰ ਵੀ ਅਪੀਲ ਕਰਦੇ ਆ ਵੀ ਪਹਿਲਾਂ ਕਾਗਜ਼ ਦੇਖੋ, ਵੀ ਸਾਡੇ ਅਸੀਂ ਵਿਖਾਉਣੇ ਆ ਕਾਗਜ਼, ਇਹ ਵਿਖਾਉਣ, ਵੀ ਤੁਸੀਂ ਫੇਰ ਆ ਦੁਨੀਆ ਨਾਲ ਆ ਕੇ ਇੱਥੇ ਰੌਲਾ ਪਾਓ ਵੀ ਆਹ ਨਜਾਇਜ਼ ਕਬਜ਼ਾ ਹੋ ਰਿਹਾ।
ਅੱਜ ਬਾਈ ਜੀ ਜਿਹੜਾ ਮੱਲਾ ਪਿੰਡ ਦੇ ਵਿੱਚ ਐਡੀ ਇਕੱਤਰਤਾ ਹੋਈ ਹੈ, ਲੋਕ ਇਕੱਠੇ ਹੋਏ ਆ, ਕੀ ਮਾਮਲਾ ਹੈ ਸਾਰਾ?
ਸਾਡੇ ਜੀ ਇਹ ਮਾਮਲਾ ਨਿਸ਼ਾਨਦੇਹੀ ਕਰਕੇ ਹੋਏ ਸੀਗੇ ਜੀ। ਸਾਡਾ ਮਕਾਨ ਬਣਿਆ ਵਾ ਜੀ, ਪੰਚਾਇਤ ਤੋਂ ਜ਼ਮੀਨ ਲੈ ਕੇ ਬਣਿਆ ਵਾ, ਸਾਡੀ ਮੰਡੀ ਨੂੰ ਜ਼ਮੀਨ ਦਿੱਤੀ ਵੀ ਹੈ।
ਜੀ।
2011 ਚ ਸਾਡੇ ਮਤੇ ਪਏ ਵੇ ਆ, ਜਿੰਨੀਆਂ ਉਹ ਤੋਂ ਬਾਅਦ ਪੰਚਾਇਤਾਂ ਆਈਆਂ ਸਾਰੇ ਨੇ ਮਤੇ ਪਾ ਕੇ ਦਿੱਤੇ ਇਹਦਾ ਕਾਰਨ ਸਾਡਾ ਕੋਈ ਹਜੇ ਜਿਵੇਂ ਪੇਪਰਾਂ 'ਚ ਇੰਤਕਾਲ ਦੀ ਉਹ ਹਜੇ ਹੋਇਆ ਨਹੀਂਗਾ।
ਜੀ। ਠੀਕ ਹੈ।
ਇੰਤਕਾਲ ਨਹੀਂ ਹੋਇਆ, ਮਤੇ ਪਾ ਕੇ ਸਾਨੂੰ ਹਰੇਕ ਪੰਚਾਇਤ ਦਿੱਤੀ ਵੀ ਆ, ਸਾਡੀ ਦਾਣਾ ਮੰਡੀ ਸਾਡੇ ਜ਼ਮੀਨ 'ਚ ਬਣੀ ਹੋਈ ਹੈ।
ਜੀ।
ਮਾਲਕੀ ਚ ਆਪਦੀ ਜੀ।
ਠੀਕ ਹੈ।
ਉਨੀ ਜ਼ਮੀਨ 7 ਕਨਾਲਾਂ ਜ਼ਮੀਨ ਸਾਨੂੰ ਦੇਤੀ ਸੀਗੀ 2011 ਚ।
ਪੰਚਾਇਤੀ?
ਪੰਚਾਇਤੀ ਜ਼ਮੀਨ ਤੇ 7 ਕਨਾਲਾਂ ਹੀ ਸਾਥੋਂ ਮਾਲਕੀ ਇਹਨਾਂ ਨੇ ਲੈ ਲਈ ਸੀ।
ਠੀਕ ਹੈ ਜੀ।
ਅਸੀਂ ਉਦੋਂ ਤੋਂ ਹੀ ਕਾਬਜ਼ ਅਸੀਂ ਉਦੋਂ ਬਾਅਦ ਮਕਾਨ ਬਣਾਇਆ ਜੀ।
ਠੀਕ ਹੈ ਜੀ।
ਜਿਹੜੇ ਬਰਾਂਡੇ ਬਰੂੰਡੇ ਉਸ ਤੋਂ ਬਾਅਦ ਪਾਏ ਆ।
ਠੀਕ ਹੈ।
ਮਕਾਨ ਬਣਾ ਲਿਆ ਜੀ ਉਹਨਾਂ ਨੇ ਉੱਥੇ ਆਪਦਾ ਮੰਡੀ ਦੇ ਬਰਾਬਰ ਕਰਕੇ ਉਹਨਾਂ ਨੇ ਆਪਦਾ ਮੰਡੀ 'ਚ ਵਰਤੋਂ 'ਚ ਲਿਆਂਦਾ ਸਾਡਾ ਥਾਂ ਜੀ।
ਜੀ।
ਇਹੀ ਆ ਜੀ, ਇੱਥੇ ਦੋ ਬੰਦੇ ਸ਼ਿਕਾਇਤ ਗਏ ਆ ਜੀ ਪਿੰਡ ਦੇ, ਹਰਮੇਲ ਸਿੰਘ ਤੇ ਬਲਦੇਵ ਸਿੰਘ ਨੰਬਰਦਾਰ ਆ ਜੀ।
ਠੀਕ ਹੈ ਜੀ।
ਉਹ ਜੀ ਕੋਈ ਹੈ ਤਾਂ ਸਾਡਾ ਕੋਈ ਹੋਰ ਆ ਡਿਸਪਿਊਟ, ਉਹ ਚੱਕ ਕੇ ਜੀ ਸਾਰੇ ਪਹਿਲਾਂ ਸਾਰੇ ਪਿੰਡ ਦੇ ਹੀ ਦਿੱਤੀਆਂ ਜੀ ਦਰਖਾਸਤਾਂ, ਉਹ ਵੀ ਮੇਰੇ ਕੋਲ ਹੈ ਜੀ, ਸਾਰੇ ਪਿੰਡ ਦੇ ਜਿੰਨੀ ਪਈ ਹੈ ਸਾਰੇ ਪਿੰਡ ਤੇ ਦਿੱਤੀਆਂ ਉਹਨਾਂ ਨੇ।
ਵੀ ਸਾਰੇ ਪਿੰਡ ਦਾ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਸਾਰੇ ਪਿੰਡ ਵੀ ਹੁਣ ਸਾਰਾ ਪਿੰਡ ਜਿੰਨਾ ਬਣਿਆ ਵੀ ਇਹ ਢਹਿ ਨਹੀਂ ਸਕਦਾ।
ਉਹਨਾਂ ਨੂੰ ਕੀ ਤਕਲੀਫ ਹੈ?
ਤਕਲੀਫ ਜੀ ਉਹਨਾਂ ਨੂੰ ਤਾਂ ਇਹੀ ਤਕਲੀਫ ਆ, ਜਿਹੜਾ ਹਰਮੇਲ ਸਿੰਘ ਹੈ ਜੀ, ਅੱਜ ਮੈਂ ਇਹ ਵੀ ਗੱਲ ਕਹੂੰਗਾ, ਉਹ ਤੋਂ ਜੀ ਅਸੀਂ ਪੈਸੇ ਲੈਣੇ ਆ।
ਠੀਕ ਹੈ।
ਪੈਸੇ ਲੈਣੇ ਸੀ, ਉਹ ਸਾਡੇ ਪੈਸੇ ਸਾਫ਼ ਮੁੱਕਰ ਗਿਆ।
ਠੀਕ ਹੈ।
ਉਹਨੂੰ ਇੱਥੇ ਅਸੀਂ ਬਹੁਤ ਕਿਹਾ ਵੀ ਸਾਨੂੰ ਬਹਿ ਕੇ ਪਹਿਲਾਂ ਲਾਰੇ ਲਾਈ ਗਿਆ, ਦੇਊਂਗਾ ਦੇਊਂਗਾ, ਮੁੜ ਕੇ ਇੱਕ ਦਿਨ ਜਮਾਂ ਫਸਲ ਵੀ ਪਾਸੇ ਸੁੱਟ ਗਿਆ ਇੱਕ ਕਿਸੇ ਹੋਰ ਆੜ੍ਹਤੀਏ ਦੀ।
ਠੀਕ ਹੈ।
ਤੇ ਸਾਡੇ ਜਗਮੀਤ ਸਿੰਘ ਦੇ ਪੈਸੇ ਸੀਗੇ, 9,65,000 ਰੁਪਇਆ ਦਿੱਤਾ ਵਾ ਸੀ ਉਹਨੂੰ।
ਠੀਕ ਹੈ। ਠੀਕ ਹੈ।
ਉਹ ਸਾਡੇ ਮੇਰੇ ਸੀਗੇ, ਮੇਰਾ ਆਰਟੀਐਸ ਕਰਿਆ ਸੀ 2.5 ਲੱਖ ਦਾ ਉਹ ਵੀ, ਇਹ ਸਾਰੇ ਪੈਸੇ ਮੁੱਕਰ ਗਏ ਜੀ ਸਾਡੇ।
ਹਾਂਜੀ। ਠੀਕ ਹੈ। ਠੀਕ ਹੈ।
ਪੈਸੇ ਮੁੱਕਰ ਕੇ ਅਸੀਂ ਕੇਸ ਵੀ ਲਾਤਾ। ਹੁਣ ਉਹਦਾ ਮਤਲਬ ਕੀ ਹੈ, ਉਹ ਆਂਦਾ ਵੀ ਕੇਸ ਤੁਸੀਂ ਵਾਪਸ ਲੈ ਲਓ, ਵੀ ਮੇਰੇ ਤੇ ਕੇਸ ਨਾ ਕਰੋ ਕੋਈ, ਵੀ ਮੈਂ ਦਰਖਾਸਤਾਂ ਦੇਣੋਂ ਹਟ ਜਾਊਂ।
ਹੂੰ। ਠੀਕ ਹੈ। ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ।
ਆਹ ਮਤਲਬ ਹੈ ਉਹ ਬੰਦੇ ਦਾ, ਹੋਰ ਕੋਈ ਨਹੀਂ ਪਤਾ।
ਠੀਕ ਹੈ, ਠੀਕ ਹੈ।
ਉਹਨੂੰ ਵੀ ਪਤਾ ਸੀ, ਉਹਦਾ ਟਰੈਟ ਵੀ ਜਿੱਦਾਂ ਮੰਡੀ ਬਣੀ ਹੈ ਉਹ ਆਪ ਵੀ ਵਿੱਚ ਸੀ, ਖੁਦ ਨਾਲ ਕਰਾ ਲਵਾਇਆ ਸਾਡੀ ਜ਼ਮੀਨ 'ਚ ਵੀ ਉੱਥੇ ਜਦੋਂ ਭਰ ਕੇ ਬਣਾਈ।
ਹੂੰ। ਅੱਛਾ ਅੱਛਾ, ਠੀਕ ਹੈ, ਠੀਕ ਹੈ। ਸਹਿਮਤ ਸੀ ਪਹਿਲਾਂ?
ਹਾਂ, ਨਾਲ ਸਹਿਮਤ ਸੀ, ਸਾਰਾ ਪਿੰਡ ਸਹਿਮਤ ਸੀਗਾ ਜੀ ਉੱਥੇ।
ਠੀਕ
ਦਾ ਮੈਂ ਕੁਛ ਦੇਣਾ ਨਹੀਂ, ਕੁਛ ਨੱਪਿਆ ਨਹੀਂ।
ਜੀ।
ਠੀਕ ਹੈ ਜੀ। ਮੇਰੀ ਇਹਨੇ ਬੱਚੀ ਛੋਟੀ ਜੀ, ਮੇਰੀ ਪੋਤੀ ਹੈ, ਇਹਨੇ ਮੇਰੀ ਪੋਤੀ ਨਾਲ ਇਹ ਗੰਦੀ ਹਰਕਤ ਕੀਤੀ ਹੈ ਜੀ।
ਕਿਹਨੇ ਜੀ?
ਇਹ ਰਾਣਾ ਸਿੰਘ, ਬਲਦੇਵ ਸਿੰਘ ਨੇ ਜੀ।
ਅੱਛਾ, ਜਿਹੜੇ ਸ਼ਿਕਾਇਤ ਕਰਦੇ ਆ?
ਹਾਂ ਹਾਂਜੀ। ਤੇ ਉਲਟਾ ਮੇਰੇ ਤੇ ਜੀ ਇਹ ਰੋਜ਼ ਦਰਖਾਸਤਾਂ ਦਿੰਦਾ।
ਠੀਕ ਹੈ।
ਕੱਲ ਮੇਰੇ ਤੇ 3 ਪਰਚੀਆਂ ਆ ਗਈਆਂ ਜੀ।
ਠੀਕ ਹੈ।
ਠੀਕ ਹੈ ਜੀ। ਬਾਕੀ ਸਿਰੇ ਮੈਂ ਗਰੀਬਣੀ ਆ, ਮੇਰਾ ਘਰ ਵੇਖਿਆ ਜਾਵੇ, ਦੂਜਾ ਘਰ ਵੀ ਮੇਰਾ ਢਹਿਆ ਪਿਆ ਹੈਗਾ, ਬੱਤੇ ਟੁੱਟ ਗਏ ਮੀਂਹ ਨਾਲ।
ਹੂੰ।
ਤੇ ਜੇ ਹੁਣ ਅਸੀਂ ਇੱਧਰ ਪਾਉਣ ਲੱਗੇ, ਮੇਰੇ ਤੇ ਫੇਰ ਦਰਖਾਸਤਾਂ ਦੇਣ ਲੱਗੇ ਜੀ ਇਹ।
ਇਹ ਛੇੜਛਾੜ ਵਾਲਾ ਮਾਮਲਾ ਕਦੋਂ ਦਾ ਹੈ?
ਹਾਂਜੀ, ਇਹ ਛੇੜਛਾੜ ਵਾਲਾ ਮੇਰੇ 2 ਸਾਲ ਹੋ ਗਏ ਜੀ ਇਸ ਨੂੰ, ਤੀਜਾ ਸਾਲ ਚੱਲ ਪਿਆ।
ਕੇਸ ਚੱਲ ਰਿਹਾ ਕਿ ਨਿਬੜ ਗਿਆ ਕੇਸ ਚੱਲ?
ਹਾਂ, ਚੱਲੀ ਜਾਂਦਾ ਜੀ ਕੇਸ ਮੇਰਾ। ਇਹ ਫੇਰ ਵੀ ਨਹੀਂ ਹਟਦਾ ਪੰਗੇ ਲੈਣੋਂ।
ਠੀਕ ਹੈ, ਠੀਕ ਹੈ।
ਇਹ ਬਹੁਤ ਗੰਦਾ ਬੰਦਾ ਹੈਗਾ। ਮੇਰੇ ਪ੍ਰੂਫ ਵੇਖੇ ਜਾਣ, ਚੈੱਕ ਕਰਿਆ ਜਾਵੇ ਮੇਰਾ ਸਾਰਾ ਕੁਝ। ਮੇਰਾ ਘਰ ਦਾ ਵੀ ਤੁਸੀਂ ਦੇਖ ਸਕਦੇ ਹੋ ਮੌਕਾ ਜਾ ਕੇ ਹੁਣ ਇਸ ਟਾਈਮ।
ਤੇ ਪੁਲਿਸ ਪ੍ਰਸ਼ਾਸਨ ਕੀ ਕਹਿੰਦਾ ਤੁਹਾਨੂੰ?
ਪੁਲਿਸ ਪ੍ਰਸ਼ਾਸਨ ਕੋਲੇ ਜੀ ਕੋਈ ਮੇਰੀ ਕਾਰਵਾਈ ਨਹੀਂ ਹੁੰਦੀ, ਸੁਣਦਾ ਨਹੀਂ ਮੇਰੀ, ਇਸੇ ਦੀ ਸੁਣਦੇ ਆ।
ਅੱਛਾ, ਦਰਖਾਸਤ ਦਿੱਤੀ ਹੈ ਤੁਸੀਂ?
ਹਾਂਜੀ, ਦਰਖਾਸਤਾਂ ਮੈਂ ਬਹੁਤ ਦਿੱਤੀਆਂ। ਮੈਂ ਦਰਖਾਸਤਾਂ ਚੰਡੀਗੜ੍ਹ ਵੀ ਦਿੱਤੀਆਂ, ਇੱਥੇ ਵੀ ਦਿੱਤੀਆਂ, ਸਾਰੇ ਏਅਰਪੋਰਟਾਂ ਤੇ ਵੀ ਦਿੱਤੀਆਂ, ਮੇਰੀਆਂ ਸਾਰੇ ਦਰਖਾਸਤਾਂ ਦਿੱਤੀਆਂ ਹੋਈਆਂ ਜੀ।
ਠੀਕ ਹੈ,
ਮੇਰੀ ਕੋਈ ਸੁਣਵਾਈ ਨਹੀਂ ਹੋਈ ਇਸ ਕੇਸ ਦੀ।
ਠੀਕ ਹੈ।
ਹਾਂਜੀ।
ਇਹਦੇ ਵਿੱਚ ਤੁਸੀਂ ਸਾਰਾ ਮਾਮਲਾ ਦੇਖਿਆ ਹੈ, ਇਹ ਕੀ ਮਾਮਲਾ ਹੈ, ਕਿਸ ਤਰ੍ਹਾਂ ਨਿਬੜ ਸਕਦਾ ਹੈ?
ਇਹ ਮਾਮਲਾ ਪਿੰਡ ਮੱਲੇ ਦਾ ਹੈ।
ਹਾਂਜੀ।
ਦੋਹੇ ਪੰਚਾਇਤਾਂ ਖੜੀਆਂ, ਸਾਬਕਾ ਪੰਚਾਇਤਾਂ ਖੜੀਆਂ।
ਹਾਂ,
ਪਹਿਲਾਂ ਤਾਂ ਦਾਣਾ ਮੰਡੀ ਹੈ, ਫਿਰ ਇੱਥੋਂ ਦਾ ਸਰਕਾਰੀ ਸਕੂਲ ਹੈ।
ਠੀਕ ਹੈ ਜੀ।
ਇਹ ਦੋਹੇ ਜਦੋਂ ਸਰਕਾਰੀ ਚੀਜ਼ਾਂ ਬਣੀਆਂ, ਲੋਕਾਂ ਤੋਂ ਮਾਲਕੀ ਦੀ ਜ਼ਮੀਨ ਪੰਚਾਇਤ ਨੇ ਲਈ, ਕਿਉਂਕਿ ਜਗ੍ਹਾ ਬਣਾਉਣ ਵਾਸਤੇ ਕੋਈ ਲੋਟ ਜਗ੍ਹਾ ਦੇਖੀ ਜਾਂਦੀ ਹੁੰਦੀ ਹੈ।
ਹੂੰ। ਠੀਕ ਹੈ ਜੀ।
ਉਹ ਸਕੂਲ ਜਿਹੜਾ ਬਣਿਆ ਹਾਈ ਸਕੂਲ, ਉਹ ਬਰਨਾਲਾ ਰੋਡ ਦੇ ਉੱਤੇ ਬਣਿਆ, ਸੇਫ ਜਗ੍ਹਾ ਸੀ, ਦੋ ਤਿੰਨ ਪਿੰਡਾਂ ਦੇ ਬੱਚੇ ਉੱਥੇ ਪੜ੍ਹਨੇ ਸੀ, ਉੱਥੇ ਜਗ੍ਹਾ ਲੈ ਲਈ ਗਈ।
ਠੀਕ ਹੈ ਜੀ।
ਇਹ ਕਾਫੀ ਪੁਰਾਣੀ ਗੱਲ ਹੈ। ਤੇ ਪੰਚਾਇਤੀ ਜ਼ਮੀਨ ਚੋਂ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੀ ਜ਼ਮੀਨ ਸਕੂਲ ਚਾਹੀਦੀ ਦੇ ਦਿੱਤੀ ਗਈ। ਇਸੇ ਤਰ੍ਹਾਂ ਦਾਣਾ ਮੰਡੀ ਦਾ ਜਿਹੜਾ ਦਾਣਾ ਮੰਡੀ ਨੂੰ ਫੜ ਬਣਾਉਣ ਦੀ ਲੋੜ ਸੀ, ਕਿਸਾਨਾਂ ਤੋਂ ਮਾਲਕੀ ਦੀ ਜ਼ਮੀਨ ਲੈ ਲਈ ਗਈ ਤੇ ਉਹਦੇ ਬਰਾਬਰ ਜ਼ਮੀਨ ਜਿਹੜੀ ਹੈ ਪੰਚਾਇਤ ਦੀ ਦੇ ਦਿੱਤੀ। ਇਹ ਹਾਂ ਵਟਾਂਦਰਾ ਹੋ ਗਿਆ।
ਵਟਾਂਦਰੇ ਤੌਰ ਤੇ। ਠੀਕ।
ਇਹ ਕੋਈ ਹਵਾਈ ਗੱਲਾਂ ਨਹੀਂ, ਉਸ ਸਮੇਂ ਦੀ ਪੰਚਾਇਤ ਦੇ ਐਫੀਡੈਵਿਟ ਸਾਡੇ ਕੋਲੇ, ਐਫੀਡੈਵਿਟ ਲਿਖਤ ਹੋਈ ਵੀ ਹੈ ਅਸਟਾਮਾਂ ਦੇ ਉੱਤੇ, ਉਸ ਪੰਚਾਇਤ ਦੇ ਸਮੇਂ ਦੀ ਦੇ ਸਾਈਨ ਨੇ ਉਹਦੇ ਤੇ ਸਰ,
ਠੀਕ ਹੈ ਜੀ। ਹੂੰ।
ਪੰਚਾਇਤ ਦਾ ਮਤਾ ਵੀ ਪਾਇਆ ਹੋਇਆ।
ਬਿਲਕੁਲ ਪੰਚਾਇਤ ਦਾ ਮਤਾ ਪਾਇਆ ਹੋਇਆ।
ਹੂੰ।
ਠੀਕ ਹੈ ਜੀ।
ਹੁਣ ਅੱਜ ਕੀ ਹੈ ਵੀ ਅੱਜ ਪ੍ਰਸ਼ਾਸਨ ਸਰਕਾਰ ਪੱਬਾਂ ਭਾਰ ਹੈ।
ਵੀ ਇਹ ਜਿਹੜੀਆਂ ਸਰਕਾਰੀ ਜ਼ਮੀਨਾਂ, ਸਰਕਾਰ ਦੀ ਅੱਖ ਇਹਨਾਂ ਦੇ ਪ੍ਰਤੀ ਮੈਲੀ।
ਠੀਕ ਹੈ ਜੀ।
ਸਰਕਾਰ ਚਾਹੁੰਦੀ ਹੈ ਵੀ ਪੰਚਾਇਤਾਂ ਤੋਂ ਹੱਕ ਖੋਹ ਲਏ ਗਏ ਆ, ਇਹ ਜ਼ਮੀਨਾਂ ਖੋਹ ਕੇ ਅਸੀਂ ਜਿਹੜੀਆਂ ਕਾਰਪੋਰੇਟ ਘਰਾਣਿਆਂ ਨੂੰ ਦੇਣੀਆਂ। ਜਿਵੇਂ ਪਹਿਲਾਂ ਲੈਂਡ ਪੂਲਿੰਗ ਪਾਲਿਸੀ ਆਈ, ਲੋਕਾਂ ਦਾ ਰੋਹ ਉੱਠਿਆ, ਪਿੱਛੇ ਲੈਣੀ ਪਈ, ਤੇ ਉਦੋਂ ਤੋਂ ਪਿੱਛੇ ਨਹੀਂ ਹਟਿਆ ਹਲੇ ਸਰਕਾਰ। ਇਹ 2-4 ਦਿਨਾਂ ਦੀਆਂ ਖਬਰਾਂ ਆਉਣ ਲੱਗੀਆਂ, ਪੰਚਾਇਤੀ ਸਾਰੀਆਂ ਜ਼ਮੀਨਾਂ ਤੇ ਅੱਖ ਪੰਜਾਬ ਸਰਕਾਰ ਨੇ ਰੱਖੀ ਹੋਈ ਹੈ, ਉਹਦੇ ਤਹਿਤ ਸਰਕਾਰ ਜ਼ਮੀਨ ਖੋਹਣਾ ਚਾਹੁੰਦੀ ਹੈ। ਹੁਣ ਇਹ ਗੱਲ ਆ, ਪ੍ਰਸ਼ਾਸਨ ਵੱਲੋਂ ਇਹ ਗੱਲ ਆ ਰਹੀ ਹੈ ਵੀ ਤੁਸੀਂ ਇੰਤਕਾਲ ਕਰਵਾ ਲਓ ਜੀ, ਤੁਸੀਂ ਨਵੀਂ ਪੰਚਾਇਤ ਤੋਂ ਮਤਾ ਪਵਾ ਲਓ। ਪਹਿਲੀ ਤਾਂ ਗੱਲ ਇਹ ਹੈ ਵੀ ਉਸ ਸਮੇਂ ਦੀ ਪੰਚਾਇਤ ਦੇ ਮਤੇ ਪਏ ਹੋਏ ਐ, ਕੋਲੇ ਆ ਸਾਡੇ, ਉਹਦੇ ਆਧਾਰ ਤੇ ਇੰਤਕਾਲ ਹੋ ਜਾਣਾ ਚਾਹੀਦਾ। ਜੇ ਕੋਈ ਨਵੀਂ ਪੰਚਾਇਤ ਤੋਂ ਵੀ ਹੈ ਕਰਾਉਣ ਵਾਲਾ, ਤਾਂ ਨਵੀਂ ਪੰਚਾਇਤ ਨੂੰ ਵੀ ਪਿੰਡ ਦੀ ਐਡੀ ਵੱਡੀ ਸਮੱਸਿਆ ਹੈ, ਪਿੰਡ ਦੇ ਵਿੱਚ ਕੋਈ ਮਤਲਬ ਇਸ ਤਰ੍ਹਾਂ ਦਾ ਕੋਈ ਆਪਸੀ ਭਾਈਚਾਰੇ ਨੂੰ ਖਤਮ ਨਾ ਕੀਤਾ ਜਾਵੇ, ਤੇ ਨਵੀਂ ਪੰਚਾਇਤ ਨੂੰ ਮੈਂ ਬੇਨਤੀ ਕਰੂੰਗਾ ਵੀ ਇਹਨਾਂ ਦਾ ਦੁਬਾਰਾ ਗ੍ਰਾਮ ਸਭਾ ਦਾ ਮਤਾ ਪਾ ਕੇ ਇਹ ਜਿਹੜੀ ਹੈ ਜ਼ਮੀਨ ਦਿੱਤੀ ਹੋਈ ਹੈ ਸਰਕਾਰ ਨੂੰ, ਮੰਡੀ ਬਣਾਉਣੀ ਸੀ, ਭਲਾ ਸਕੂਲ ਬਣਾਉਣਾ ਸੀ, ਮਾਲਕੀ ਦੀ ਜ਼ਮੀਨ ਕਿਸਾਨਾਂ ਨੇ ਦਿੱਤੀ ਹੈ ਤੇ ਪੰਚਾਇਤ ਦੀ ਜ਼ਮੀਨ ਤਬਾਦਲੇ ਦੇ ਤੌਰ ਤੇ ਲਈ ਹੈ। ਇਹ ਇੱਕ ਇੱਕ ਸਰਸਾਹੀ ਜ਼ਮੀਨ ਦੀ ਦਾ ਤਬਾਦਲਾ ਹੋਇਆ ਵਾ, ਕੋਈ ਵੱਧ ਨਹੀਂ ਕੋਈ ਘੱਟ ਨਹੀਂ। ਸੋ ਇੱਥੇ ਜਿਹੜਾ ਹੈਗਾ ਵੀ ਵਾਰ-ਵਾਰ ਇਹ ਕਿਹਾ ਜਾ ਰਿਹਾ ਤੁਸੀਂ ਮਤਾ ਪਾਓ, ਮਤਾ ਪਾਓ, ਵੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ। ਜੇਕਰ ਤੁਸੀਂ ਇਹ ਆਖੋਗੇ ਅਸੀਂ ਮਿਹਨਤੀ ਕਰਕੇ ਇਹ ਜ਼ਮੀਨਾਂ ਤੇ ਕਾਬਜ਼ ਹੋ ਜਾਂਗੇ, ਕਿਸਾਨਾਂ ਨੂੰ ਇਹਦੇ ਚ ਉਠਾ ਦਾਂਗੇ, ਇਹ ਬਿਲਕੁਲ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਅਸੀਂ ਲੋਕਾਂ ਦੇ ਨਾਲ ਹੈ, ਇਹ ਬਿਲਕੁਲ ਨਹੀਂ ਹੋਣ ਦੇਵਾਂਗੇ। ਜੇ ਸਾਨੂੰ ਜਿੱਡਾ ਵੀ ਸਖਤ ਐਕਸ਼ਨ ਇਹਦੇ ਤੇ ਆਪਦੀ ਕੋਈ ਸੰਘਰਸ਼ ਕਰਨਾ ਪਿਆ, ਬੇਸ਼ੱਕ ਸਾਨੂੰ ਐਸਡੀਐਮ ਦੇ ਬਾਹਰ 'ਚ ਬਹਿਣਾ ਪੈ ਜੇ, ਬੇਸ਼ੱਕ ਸਾਨੂੰ ਡੀਸੀ ਸਾਹਿਬ ਦੇ ਬਾਹਰ 'ਚ ਬਹਿਣਾ ਪੈ ਜੇ, ਮੋਰਚੇ ਲਾ ਕੇ ਬੈਠਾਂਗੇ, ਲੋਕਾਂ ਨੂੰ ਹੱਕ ਜਿਉਂਦੇ ਤੋਂ ਦਵਾ ਕੇ।
ਬਲਦੇਵ ਸਿੰਘ ਜੀ, ਅੱਜ ਇੱਕ ਮਾਮਲਾ ਸਾਹਮਣੇ ਆਇਆ ਹੈ ਨਿਸ਼ਾਨਦੇਹੀ ਦਾ।
ਹਾਂਜੀ। ਹਾਂਜੀ। ਹਾਂਜੀ।
ਉਹਦੇ ਵਿੱਚ ਜਸਵਿੰਦਰ ਸਿੰਘ ਵੱਲੋਂ ਕਿਹਾ ਗਿਆ ਹੈ ਕਿ ਸਾਡੇ ਤੇ ਨਜਾਇਜ਼ ਸ਼ਿਕਾਇਤਾਂ ਤੁਹਾਡੇ ਵੱਲੋਂ ਦਿੱਤੀਆਂ ਜਾ ਰਹੀਆਂ।
ਹਾਂਜੀ ਹਾਂਜੀ।
ਇਹ ਕੀ ਮਾਮਲਾ ਹੈ, ਕੀ ਕਾਰਨ ਹੈ ਵੀ ਤੁਸੀਂ ਉਹਨਾਂ ਤੇ ਸ਼ਿਕਾਇਤਾਂ ਕਰ ਰਹੇ ਹੋ, ਜਾਂ ਤੁਹਾਡਾ ਕੋਈ ਪਰਸਨਲ ਮਾਮਲਾ ਹੈ ਜਾਂ ਕੋਈ ਪੰਚਾਇਤ ਦੇ ਤੌਰ ਤੇ, ਨੰਬਰਦਾਰ ਦੇ ਤੌਰ ਤੇ ਤੁਸੀਂ ਕਰ ਰਹੇ ਹੋ, ਕਿਸ ਤਰ੍ਹਾਂ ਕਹਿਣਾ ਤੁਹਾਡਾ?
ਹਾਂਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਬੇਨਤੀ ਕਰਦਾ ਹਾਂ ਵੀ ਜੋ ਜਸਵਿੰਦਰ ਸਿੰਘ ਨੇ ਸਾਡੇ ਤੇ ਇਲਜ਼ਾਮ ਲਾਏ ਆ ਵੀ ਇਹ ਸ਼ਿਕਾਇਤਾਂ ਕਰਦੇ ਆ, ਇਹ ਸ਼ਿਕਾਇਤਾਂ ਜੀ ਇਹ ਦੇਖੋ 2022 ਚ ਪੰਚਾਇਤ ਇਹਨਾਂ ਦੀ ਸੀ, ਇਹਨਾਂ ਦੀ ਪੰਚਾਇਤ ਨੇ ਮਤਾ ਪਾਇਆ, ਮਤਾ ਪਾ ਕੇ ਦਿੱਤਾ ਵੀ ਜ਼ਮੀਨ ਦੀ ਨਿਸ਼ਾਨਦੇਹੀ ਹੋਣੀ ਚਾਹੀਦੀ ਹੈ। ਨਿਸ਼ਾਨਦੇਹੀ ਮੌਕੇ ਇਹਨਾਂ ਨੂੰ ਸੰਮਣ ਕੱਢੇ ਗਏ ਆ ਵੀਡੀਓ ਦਫ਼ਤਰ ਵੱਲੋਂ। ਇਹ ਸੰਮਣ ਦਾ ਕੋਈ ਇਹਨਾਂ ਨੇ ਜਵਾਬ ਨਹੀਂ ਦਿੱਤਾ। ਉਦੋਂ ਬਾਅਦ ਉਹਨਾਂ ਨੇ ਪੰਚਾਇਤ ਨੇ, ਪਿੰਡ ਵਾਲੀ ਅਮਰਜੀਤ ਕੌਰ ਨੇ, ਅਮਨਦੀਪ ਕੌਰ ਨੇ ਡੀਡੀਓ ਸਾਹਿਬ ਦੇ ਕੇਸ ਲਾਤਾ। ਕੇਸ ਤੇ ਇਹਨਾਂ ਨੇ ਅੱਜ ਤੱਕ ਕੋਈ ਜਵਾਬ ਨਹੀਂ ਦਿੱਤਾ ਵੀ ਸਾਡਾ 2011 ਦਾ ਮਤਾ ਪਾਇਆ ਵਾ ਵੀ ਜਾਂ ਸਾਡੇ ਕੋਈ ਕਾਰਵਾਈ ਹੈ। ਉਸ ਤੋਂ ਬਾਅਦ ਜਦੋਂ ਪੰਚਾਇਤ ਖਾਰਜ ਹੋ ਗਈ, ਪ੍ਰਬੰਧਕ ਲੱਗ ਗਿਆ, ਇਹ ਕੰਧਾਂ ਕੱਢਣ ਲੱਗ ਗਿਆ ਪੰਚਾਇਤ ਵਾਲੀ ਜ਼ਮੀਨ 'ਚ। ਅਸੀਂ ਦਰਖਾਸਤਾਂ ਦਿੱਤੀਆਂ ਬੀਡੀਓ ਸਾਹਿਬ ਦੇ, ਡੀਸੀ ਸਾਹਿਬ ਦੇ ਵੀ ਇਹਦਾ ਵੀ ਰੋਕਿਆ ਜਾਵੇ। ਇੱਥੇ ਮੌਕੇ ਤੇ ਗੁਰਮੀਤ ਸਿੰਘ ਸੈਕਟਰੀ ਤੇ ਪ੍ਰਬੰਧਕ ਆਏ, ਉਹਨਾਂ ਨਾਲ ਇਹਨਾਂ ਨੇ ਮਿਲ ਕੇ ਉੱਥੇ ਲਿਖਤਾ ਵੀ ਇਹ ਤਾਂ ਵੀ ਘਰ ਮਕਾਨ ਪਏ ਵੇ ਆ ਤੇ ਇੱਥੇ ਕੰਪਿਊਟਰ ਨਾਲ ਨਿਸ਼ਾਨਦੇਹੀ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਜਦੋਂ ਅਸੀਂ ਬੀਡੀਓ ਦਫ਼ਤਰ 'ਚ ਗਏ, ਬੀਡੀਓ ਦਫ਼ਤਰ ਸਾਹਿਬ ਕਹਿੰਦੇ ਵੀ ਇਹ ਤਾਂ ਵੀ ਕੰਪਿਊਟਰ ਨਾਲ ਹੋਊਗੀ ਨਿਸ਼ਾਨਦੇਹੀ, ਵੀ ਅਸੀਂ ਰੋਕ ਨਹੀਂ ਸਕਦੇ। ਵੀ ਉਹ ਕਹਿੰਦੇ ਵੀ ਸਾਡਾ 11 'ਚ ਵਟਾਂਦਰਾ ਹੋਇਆ ਵਾ। ਅਸੀਂ ਇਹ ਗੱਲ ਕਹਿੰਦੇ ਆ ਵੀ 2011 ਦਾ ਵਟਾਂਦਰਾ ਹੋਇਆ ਵਾ, 5 ਸਾਲ ਪੰਚਾਇਤ ਇਹ ਰਹੀ ਹੈ, 5 ਸਾਲ ਸੂਬੇਦਾਰ ਰਿਹਾ ਪਹਿਲਾਂ, ਵੀ ਇਹਨਾਂ ਨੇ ਵਟਾਂਦਰਾ ਕਿਉਂ ਨਹੀਂ ਕੀਤਾਗਾ, ਕਾਗਜ਼ੀ ਕਾਰਵਾਈ ਕਿਉਂ ਨਹੀਂ ਕੀਤੀ ਗਈ? ਤੇ ਜੇ ਮੰਡੀ ਨੂੰ ਜਗ੍ਹਾ ਛੱਡੀ ਤਾਂ ਮੰਡੀ ਪੱਕੀ ਹੋ ਜਾਂਦੀ। ਮੰਡੀ ਇਸੇ ਕਰਕੇ ਨਹੀਂ ਹੋਈ, ਇਹ ਮੰਡੀ ਦੀ ਜਗ੍ਹਾ ਇਹਨਾਂ ਨਾਲ ਬੋਲੀ ਜਾਂਦੀ ਹੈ, ਇਹ ਪੰਚਾਇਤ ਨਾਲ ਬੋਲੀ ਜਾਂਦੀ ਹੈ। ਜਦੋਂ ਇਹਨਾਂ ਨੂੰ ਕਹਿੰਦੇ ਸੀਗੇ ਵੀ ਇਹ ਪੰਚਾਇਤ ਵਾਲੀ ਜਗ੍ਹਾ, ਇਹ ਕਹਿੰਦੇ ਸੀ ਵੀ ਇਹ ਤਾਂ ਸਾਡੀ ਰੋਕੀ ਵੀ ਹੈ ਤੇ ਉਹ ਸਾਡੇ ਨਾਲ ਬੋਲਦੀ ਹੈ, ਵੀ ਇਹਦਾ ਅਸੀਂ ਕੋਈ ਨਹੀਂ ਦੇ ਸਕਦੇ। ਫਿਰ ਉਸ ਤੋਂ ਬਾਅਦ ਅਸੀਂ ਐਸਡੀਐਮ ਸਾਹਿਬ ਦੇ ਪੇਸ਼ ਹੋਏ, ਦਰਖਾਸਤ ਦਿੱਤੀ। ਐਸਡੀਐਮ ਸਾਹਿਬ ਨੇ ਬੀਡੀਓ ਦਾ ਦਫ਼ਤਰ ਤੋਂ ਸਾਰਾ ਰਿਕਾਰਡ ਮੰਗਾਇਆ। ਸਾਰਾ ਰਿਕਾਰਡ ਮੰਗਾ ਕੇ ਉਹਨਾਂ ਨੇ ਫਿਰ ਘੋਸ਼ ਕੀਤੀ ਵੀ ਰਿਕਾਰਡ ਦੇ ਕੀ ਆ। ਬੀਡੀਓ ਸਾਹਿਬ ਮੌਕੇ ਤੇ ਸੱਦ ਕੇ ਵੀ ਕੀ ਇਹਦੇ 'ਚ ਹੈਗਾ। ਫਿਰ ਇਹਨਾਂ ਤੋਂ ਕੋਈ ਰਿਕਾਰਡ ਨਹੀਂ ਮਿਲਿਆ ਪੰਚਾਇਤ ਕੰਨੋਂ ਵੀ ਇਹ ਵਟਾਂਦਰਾ ਹੋਇਆ ਵਾ। ਫਿਰ ਉਹਨਾਂ ਵੀਡੀਓ ਐਸਡੀਐਮ ਸਾਹਿਬ ਨੇ ਇਹ ਲਿਖਤਾ ਵੀ ਇਹਦਾ ਨਜਾਇਜ਼ ਕਬਜ਼ਾ ਕੀਤਾ ਵਾ। ਉਸ ਤੋਂ ਨਜਾਇਜ਼ ਕਬਜ਼ਾ ਇਹਨਾਂ ਨੇ ਕੋਈ ਨਹੀਂ ਕੀਤਾ। ਫਿਰ ਉਸ ਤੋਂ ਬਾਅਦ ਅਸੀਂ ਡੀਡੀਓ ਸਾਹਿਬ ਦੇ ਫੇਰ ਗਏ, ਪੇਸ਼ ਹੋਏ ਵੀ ਆਹ ਦੇਖੋ ਜੀ, ਐਸਡੀਐਮ ਸਾਹਿਬ ਨੇ ਤਾਂ ਲਿਖਤਾ ਵੀ ਨਜਾਇਜ਼ ਕਬਜ਼ਾ। ਉਹ ਕਹਿੰਦੇ ਵੀ ਇਹਦੀ ਨਿਸ਼ਾਨਦੇਹੀ ਹੋਊਗੀ, ਨਿਸ਼ਾਨਦੇਹੀ ਕਰਾਓ। ਫਿਰ ਅਸੀਂ ਨਿਸ਼ਾਨਦੇਹੀ ਦੀਆਂ ਦਰਖਾਸਤਾਂ ਦਿੱਤੀਆਂ, ਦਰਖਾਸਤਾਂ ਤੇ ਕੋਈ ਕਾਰਵਾਈ ਨਾ ਹੋਈ। ਫਿਰ ਅਸੀਂ ਕਮਿਸ਼ਨਰ ਸਾਹਿਬ ਦੇ ਪੇਸ਼ ਹੋਏ ਰਿਕਾਰਡ ਲੈ ਕੇ ਸਾਰਾ ਵੀ ਆਹ ਦੇਖੋ ਜੀ ਰਿਕਾਰਡ, ਵੀ ਆਹ ਕੇਸ ਚੱਲਦਾ, ਵੀ ਡੀਡੀਓ ਸਾਹਿਬ ਦੇ ਆਹ ਜ਼ਮੀਨ ਦੇ ਨੰਬਰ ਹੈ 1132 33 ਕੇਸ ਦੇ ਵਿੱਚ ਪਾਏ ਵੇ ਆ, ਵੀ ਇਹਦੀ ਕਾਰਵਾਈ ਹੋਣੀ ਚਾਹੀਦੀ ਹੈ। ਫਿਰ ਉਹ ਕਮਿਸ਼ਨਰ ਸਾਹਿਬ ਨੇ ਰਿਕਾਰਡ ਮੰਗਾ ਕੇ ਡੀਡੀਓ ਸਾਹਿਬ ਤੋਂ ਸਾਰਾ ਰਿਕਾਰਡ ਦੀ ਕੋਸ਼ਿਸ਼ ਕੀਤੀ। ਜਦੋਂ ਉਹ 'ਚ ਲਿਖਿਆ ਵੀ ਇਹ ਨਜਾਇਜ਼ ਕਬਜ਼ਾ ਕੀਤਾ ਵਾ, ਫਿਰ ਉਹਨਾਂ ਨੇ ਸਾਨੂੰ ਸੱਦਿਆ ਤੇ ਕਾਨੂੰਗੋ ਸਾਹਿਬ ਨੂੰ ਸੱਦਿਆ ਵੀ ਇਹਦੀ ਨਿਸ਼ਾਨਦੇਹੀ ਕਿਉਂ ਨਹੀਂ ਕਰਦਾ ਤੂੰ? ਕਾਨੂੰਗੋ ਸਾਹਿਬ ਕਹਿੰਦਾ ਜੀ ਉੱਥੇ ਮਕਾਨ ਬਣੇ ਵੇ ਆ। ਵੀ ਅਸੀਂ ਆਖਿਆ ਜੀ ਜੇ ਮਕਾਨ ਬਣੇ ਹੋਣ ਤਾਂ ਅਸੀਂ ਨਿਸ਼ਾਨਦੇਹੀ ਨਹੀਂ ਕਰਾਉਂਦੇ, 1132 ਚ ਸਾਰਾ ਵਿਹਲਾ ਪਿਆ, ਇਹਦਾ ਕਬਜ਼ਾ ਕੀਤਾ ਵਾ। ਤੇ ਉਦੋਂ ਬਾਅਦ ਫਿਰ ਇਹ ਉਹਨਾਂ ਨੇ ਸਾਨੂੰ ਸੱਦ ਕੇ ਤਰੀਕ ਦਿੱਤੀ ਡੀਪੀਓ ਸਾਹਿਬ ਨੂੰ, ਕਾਨੂੰਗੋ ਸਾਹਿਬ ਨੂੰ ਕਹਿੰਦੇ ਵੀ ਤੁਸੀਂ ਮੌਕੇ ਤੇ ਜਾ ਕੇ ਨਿਸ਼ਾਨਦੇਹੀ ਕਰੋ। ਪਰ ਨਿਸ਼ਾਨਦੇਹੀ ਮੌਕੇ ਇਹ ਬੰਦੇ ਇਕੱਠੇ ਕਰ ਲੈਂਦੇ ਆ, ਨਿਸ਼ਾਨਦੇਹੀ ਨਹੀਂ ਹੋਣ ਤੇ ਪੰਜ ਵਾਰ ਪੁਲਿਸ ਨਹੀਂ ਆਈ, ਬਾਜਾਖਾਨਾ ਪੁਲਿਸ ਪੰਜ ਵਾਰ ਨਹੀਂ ਆਈ, ਪੰਜ ਵਾਰ ਚਿੱਠੀ ਆ ਗਈ ਇੱਥੇ, ਇੱਥੇ ਨਹੀਂ ਆਈ ਨਾ, ਹੁਣੇ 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 ਪੰਜ ਵਾਰੀ ਆ ਗਈ ਵੀ ਪੰਜ ਵਾਰੀ ਆ ਗਈ, ਇੱਥੇ ਨਹੀਂ ਆਈ।
ਪਿਛਲੇ ਸਮੇਂ 'ਚ?
ਫੇਰ ਅਸੀਂ ਤਹਾਂ ਕਮਿਸ਼ਨਰ ਸਾਹਿਬ ਦੇ ਫੇਰ ਪੇਸ਼ ਹੋਈ, ਬਾਜਾਖਾਨਾ ਪੁਲਿਸ ਤਾਂ ਜਾ ਨਹੀਂ ਰਹੀ। ਫਿਰ ਉਹਨਾਂ ਨੇ ਡਿਪਟੀ ਸਾਹਿਬ ਨੂੰ ਕਿਹਾ ਵੀ ਇਹਨਾਂ ਨੂੰ ਪੁਲਿਸ ਦਿਓ ਜਿੰਨੀ ਇਹ ਮੰਗਦੇ ਆ, ਵੀ ਉਹਨੇ ਪੁਲਿਸ ਦਿੱਤੀ। ਤੇ ਫਿਰ ਇਹ ਸਾਡੇ ਤੇ ਗਲਤ ਲਾ ਰਹੇ ਆ ਵੀ ਇਹ ਨਜਾਇਜ਼ ਦਿਖਾ ਦਿੰਦੇ ਆ, ਵੀ ਸਾਡੇ ਕੋਲੇ ਸਬੂਤ ਆ ਸਾਰੇ, ਅਸੀਂ ਸਬੂਤ ਵਿਖਾਉਣੇ ਆ ਵੀ ਇਹ ਵਟਾਂਦਰਾ ਵਿਖਾ ਦੇ ਆਪਦਾ, ਕਿਤੇ ਵੀ ਮੇਰਾ ਵਟਾਂਦਰਾ ਹੋਇਆ ਵਾ ਤੇ ਸਾਨੂੰ ਅਸੀਂ ਜ਼ਿੰਮੇਦਾਰ ਆ। ਪਰ ਇਹ ਹੁਣ ਇਹ ਕਿਸਾਨ ਯੂਨੀਅਨ ਤੇ ਹੋਰ ਬੰਦਿਆਂ ਨੂੰ ਸੱਦ ਕੇ ਇਹ ਵਰਗਾ ਕੇ ਵੀ ਕਹਿ ਰਿਹਾ ਵੀ ਇਹ ਜੀ ਮੇਰੇ ਨਾਲ ਕਬਜ਼ਾ ਹੋ ਰਿਹਾ, ਧੱਕਾ ਹੋ ਰਿਹਾ, ਮੇਰੀ ਕੋਠੀ ਢਹਿ ਰਹੀ ਹੈ, ਜਿਹੜੀ ਕੋਠੀ ਹੈ ਇਹਦੀ ਜੱਦੀ ਥਾਂ ਦੇ ਵਿੱਚ ਹੈ। ਇੱਥੇ ਮੌਕੇ ਤੇ ਆਪਣੇ ਤਹਿਸੀਲਦਾਰ ਸਾਹਿਬ ਵੀ ਆਏ, ਤਹਿਸੀਲਦਾਰ ਸਾਹਿਬ ਨੂੰ ਇਹਨਾਂ ਨੇ ਵਿਖਾਇਆ ਵੀ ਆਹ ਮੰਡੀ ਨੂੰ ਜਗ੍ਹਾ ਸੱਦੀ ਹੈ ਤੇ ਸਾਡੀ ਕੋਠੀ ਪਾਈ ਵੀ ਹੈ। ਜਦੋਂ ਅਸੀਂ ਤਹਿਸੀਲਦਾਰ ਸਾਹਿਬ ਨੂੰ ਮਿਲੇ, ਤਹਿਸੀਲਦਾਰ ਸਾਹਿਬ ਕਹਿੰਦੇ ਜੀ ਇਹ ਤਾਂ ਉੱਥੇ ਤਾਂ ਕੋਠੀ ਪਾਈ ਵੀ ਹੈ। ਜਦੋਂ ਉਹਨਾਂ ਨੂੰ ਅਸੀਂ ਵਿਖਾਈ ਜਗ੍ਹਾ ਵੀ ਅਸੀਂ ਆਖਿਆ ਜੀ ਆਹ ਵੇਖੋ, ਵੀਡੀਓ ਵਿਖਾਈ ਵੀ ਆਹ ਜਗ੍ਹਾ ਤਾਂ ਖਾਲੀ ਪਈ ਹੈ। ਫਿਰ ਉਹ ਕਹਿੰਦੇ ਜੀ ਇਹਦੀ ਨਿਸ਼ਾਨਦੇਹੀ ਤੁਰੰਤ ਕੀਤੀ ਜਾਵੇ। ਜਦੋਂ ਉਹਨਾਂ ਨੇ ਨਿਸ਼ਾਨਦੇਹੀ ਤੁਰੰਤ ਕੀਤਾ, ਫਿਰ ਅਸੀਂ ਕਮਿਸ਼ਨਰ ਸਾਹਿਬ ਦੇ ਪੇਸ਼ ਹੋਏ ਵੀ ਤਹਿਸੀਲਦਾਰ ਸਾਹਿਬ ਨੇ ਵੀ ਕਹਿਤਾ, ਫਿਰ ਉਹਨਾਂ ਨੇ ਤਰੀਕ ਦਿੱਤੀ, ਅੱਜ ਦੀ ਡੇਟ ਸੀਗੀ ਜੀ, ਅੱਜ ਆਉਣੀ ਸੀ ਨਿਸ਼ਾਨਦੇਹੀ ਤੇ ਇਹਨਾਂ ਨੇ ਇਕੱਠ ਕਰ ਲਿਆ। ਫਿਰ ਇਹ ਇਕੱਠ ਕਰ ਲੈਂਦੇ ਆ। ਆਪਾਂ ਤਾਂ ਇਹ ਜਥੇਬੰਦੀ ਨੂੰ ਵੀ ਅਪੀਲ ਕਰਦੇ ਆ ਵੀ ਪਹਿਲਾਂ ਕਾਗਜ਼ ਵੇਖੋ, ਵੀ ਸਾਡੇ ਅਸੀਂ ਵਿਖਾਉਣੇ ਆ ਕਾਗਜ਼, ਇਹ ਵਿਖਾਉਣ, ਵੀ ਤੁਸੀਂ ਫੇਰ ਦੁਨੀਆ ਨਾਲ ਆ ਕੇ ਇੱਥੇ ਰੌਲਾ ਪਾਓ ਵੀ ਆਹ ਨਜਾਇਜ਼ ਕਬਜ਼ਾ ਹੋ ਰਿਹਾ। ਤੇ ਹੁਣ ਇਹ ਮੇਰੇ ਤੇ ਵੀ ਇਲਜ਼ਾਮ ਲਾਉਂਦੇ ਆ ਜੀ ਦੁਕਾਨਾਂ ਉਹਦੀਆਂ ਵੀ ਪਿੰਡ 'ਚ। ਹੁਣ ਇਹ ਤਹਿਸੀਲਦਾਰ ਸਾਹਿਬ ਨੂੰ ਇਹ ਕਹਿ ਕੇ ਆਏ ਆ ਜੀ, ਕਹਿੰਦੇ ਜੀ ਉਹ ਅਸੀਂ ਪਿੰਡ ਦੀ ਪਹਿਲਾਂ ਕਰੋ, ਬਾਅਦ 'ਚ ਸਾਡੀ ਕਰ ਦਿਓ। ਤੇ ਜਦੋਂ ਪਿੰਡ ਦੀ ਹੁੰਦੀ ਹੈ ਤੇ ਫੇਰ ਇਹ ਕਾਹਤੋਂ ਕਹਿੰਦੇ ਆ ਵੀ ਇਹ ਕਾਹਤੋਂ ਰੋਕ ਲਾਉਂਦੇ ਆ ਜਦੋਂ ਪਿੰਡ ਦੀ? ਫਿਰ ਪਿੰਡ ਨਾਲ ਕੀ ਇਹਨਾਂ ਦਾ ਵੈਰ ਆ? ਇਹਨਾਂ ਦੀ ਹੁੰਦੀ ਆ, ਜਿਹਦੀ ਹੁੰਦੀ ਆ ਹੋਣ ਦਿਓ। ਜੇ ਇਹ ਕਹਿੰਦੇ ਆ ਨਾ ਵੀ ਇਹਨਾਂ ਦੀ ਵੀ ਨੰਬਰਦਾਰ ਦੀ ਹੋਣੀ ਚਾਹੀਦੀ ਹੈ ਬਲਦੇਵ ਦੀ, ਮੈਂ ਜ਼ਿੰਮੇਦਾਰ ਹਾਂ, ਮੈਂ ਖੁਦ ਕਰਾਉਣਾ ਨਿਸ਼ਾਨਦੇਹੀ, ਇਹ ਕਰਾਉਣ। ਕਿਸਾਨ ਯੂਨੀਅਨ ਨੂੰ ਇਹ ਅਪੀਲ ਹੈ ਵੀ ਇਹਨਾਂ ਨੂੰ ਵੀ ਕਹਿਣ ਵੀ ਤੁਸੀਂ ਵੀ ਨਿਸ਼ਾਨਦੇਹੀ ਕਰਾਓ, ਜਿਹੜੀ ਜਗ੍ਹਾ ਮੇਰੇ ਕੋਲੇ ਆ ਮੈਂ ਵੀ ਉਹਦੀ ਨਿਸ਼ਾਨਦੇਹੀ ਕਰਾਉਣ ਨੂੰ ਤਿਆਰ ਹਾਂ।
ਮਤਲਬ ਇਹ ਹੈ ਵੀ ਜਿਹੜੀ ਇਹ ਕਹਿ ਰਹੇ ਵੀ 7 ਕਨਾਲਾਂ ਮੈਂ ਜ਼ਮੀਨ ਮੰਡੀ ਦੇ ਵਿੱਚ ਦੇਤੀ।
ਹਾਂਜੀ।
ਉਹ ਇਹ ਆ ਵੱਧ ਰੱਖੀ ਬੈਠਾ ਹੈ, ਉੱਥੇ 7 ਕਨਾਲਾਂ ਦਿੱਤੀ ਹੈ।
ਇੱਕ ਮਿੰਟ, ਇਹ ਦੇਖੋ ਜੀ, ਜਿਹੜੀ ਇਹ ਕਹਿੰਦਾ ਜੀ ਮੈਂ 7 ਕਨਾਲਾਂ ਜ਼ਮੀਨ ਮੰਡੀ ਨੂੰ ਦਿੱਤੀ ਹੈ, ਇਹ 2011 ਚ ਮਤਾ ਪਾਇਆ ਸੀ। ਸਾਰੇ ਅਫਸਰ ਬੀਡੀਓ ਸਾਹਿਬ, ਡੀਡੀਓ ਸਾਹਿਬ, ਉਹ ਕਹਿੰਦੇ ਵੀ ਐਸਡੀਐਮ ਸਾਹਿਬ ਵੀ ਇਹ ਕਹਿੰਦੇ ਵੀ ਇਹਦੇ ਕੋਈ ਕਾਰਵਾਈ ਨਹੀਂ ਕੀਤੀ ਇਹਨੇ। ਕੱਲਾ ਪੰਚਾਇਤ ਤੋਂ ਆਪ ਸਰਪੰਚ ਕਰਕੇ ਮਤਾ ਪਾ ਲੈਂਦੇ ਸੀ ਤੇ ਗਾਹਾਂ ਕੋਈ ਕਾਰਵਾਈ ਨਹੀਂ ਕਰਦੇ ਸੀ। ਜੇ ਕੋਈ ਕਾਗਜ਼ਾਂ 'ਚ ਕੋਈ ਗਾਹਾਂ ਇਦੋਂ ਕੋਈ ਕਾਰਵਾਈ ਕੀਤੀ ਹੈ ਤਾਂ ਉਹ ਕਾਰਵਾਈ ਵਿਖਾਉਣ ਵੀ ਅਸੀਂ ਚੰਡੀਗੜ੍ਹ ਕੇਸ ਲਾਇਆ ਜਾਂ ਅਸੀਂ ਕਿਤੇ ਕੋਈ ਕਾਰਵਾਈ ਕੀਤੀ ਹੈ। ਪਰ ਜੋ ਇਹ ਕਹਿੰਦੇ ਵੀ 7 ਕਨਾਲਾਂ ਜ਼ਮੀਨ ਹੈ, ਇਹ 12 ਕਨਾਲਾਂ 7 ਮਰਲੇ ਜ਼ਮੀਨ ਹੈ ਜੀ।
ਜੋ
ਜੋ ਜ਼ਮੀਨ ਹੈ ਇਹ ਰਕਮਾਂ 12 ਕਨਾਲਾਂ 7 ਮਰਲੇ ਜ਼ਮੀਨ ਹੈ। ਇਹ ਉਹਦੇ ਚੋਂ ਇਹ ਕਹਿੰਦਾ ਵੀ ਮੈਂ 7 ਕਨਾਲਾਂ ਵਟਾਈ ਹੈ, ਵੀ 7 ਕਨਾਲਾਂ ਵਟਾਈ ਹੈ ਤੇ ਫਿਰ ਦੂਜੀ ਜ਼ਮੀਨ ਕਿੱਧਰ ਗਈ?
5 ਕਨਾਲਾਂ 7।
5 ਕਨਾਲਾਂ 7 ਮਰਲੇ, ਫਿਰ ਜ਼ਮੀਨ ਕਿੱਧਰ ਗਈ? ਉਹਦੇ ਤੇ ਵੀ ਅਸੀਂ ਸਹਿਮਤ ਸੀਗੇ, ਇਹਨਾਂ ਨੇ ਕਿਹਾ ਸੀਗਾ ਵੀ ਭਾਈ ਚਲੋ ਤੁਸੀਂ ਕਰੋ, ਪਰ ਇਹ ਨਹੀਂ, ਇਹ ਕਹਿੰਦੇ ਵੀ ਨਹੀਂ ਅਸੀਂ ਨਿਸ਼ਾਨਦੇਹੀ ਹੋਣ ਨਹੀਂ ਦੇਣੀਗੀ। ਵੀ ਹੁਣ ਉਹ ਕਮਿਸ਼ਨਰ ਸਾਹਿਬ ਨੇ ਇਹ ਆਖਿਆ ਵੀ ਤੁਸੀਂ ਨਿਸ਼ਾਨਦੇਹੀ ਕਰੋ ਕਿ ਨਾ, ਵੀ ਜੇ ਤੁਹਾਡਾ ਕੋਈ ਮਸਲਾ ਹੱਲ ਹੁੰਦਾ ਹੋਇਆ ਤਾਂ ਅਸੀਂ ਕਰਾ ਦਿਆਂਗੇ।
ਨਿਸ਼ਾਨਦੇਹੀ ਤੋਂ ਕਿਉਂ ਡਰਦੇ ਆ ਇਹ?
ਨਿਸ਼ਾਨਦੇਹੀ ਇਸੇ ਕਰਕੇ ਨਹੀਂ ਹੋਣ ਦੇਈ, ਜੋ ਕਬਜ਼ਾ ਇਹਨਾਂ ਦਾ ਵਿਹਲਾ ਪਿਆ ਥਾਂ ਵੀ ਉਹ ਸਾਥੋਂ ਸੁੱਟ ਨਾ ਜਾਵੇ ਕਿਤੇ।
ਜੋ ਜ਼ਮੀਨ ਹੁਣ ਪਹਿਲੇ ਪਾਸੇ ਘਣੀਆਂ ਰੋਡ ਤੇ ਵਿਹਲੀ ਪਈ ਹੈ। ਇਹ ਦੇਖੋ ਜੀ, ਜਿਹੜੀ ਇਹ ਪੰਚਾਇਤ ਦੀ ਜ਼ਮੀਨ ਹੈ, ਇਹ ਹੈਗੀ ਆ ਗਜ਼ਾਂ ਦੇ ਹਿਸਾਬ ਨਾਲ। ਜਿਹੜੀ ਇਹ ਮੰਡੀ ਦਿੰਦੇ ਆ, ਇਹ ਹੈਗੀ ਆ ਦੂਜੀ ਖੇਤੀ ਵਾਲੀ ਟਿੱਬਾ, ਜਿਹੜੀ ਇਹਨਾਂ ਨੇ ਨਾਲ ਅੱਜ ਤੋਂ 4-5 ਸਾਲ ਪਹਿਲਾਂ ਜਿਹੜੀ ਕੋਠੀ ਪਾਈ ਵੀ ਹੈ ਦੂਜੀ ਘਣੀਆਂ ਵਾਲੀ ਸੜਕ ਦੂਜੀ ਸਾਈਡ, 32 ਲੱਖ ਦੀ ਚਾਰ ਕਨਾਲਾਂ ਵੇਚੀ ਹੈ ਤੇ ਉਹਦੇ ਇਹ ਤਿੰਨ ਰਾਹਾਂ ਤੇ ਲੱਗਦੀ ਹੈ ਜੀ। ਤੇ ਇਹ ਹੁਣ ਉੱਥੇ ਝਾਕ ਤੇ ਕਹਿੰਦੇ ਆ ਵੀ ਸਾਡੀ ਨਿਸ਼ਾਨਦੇਹੀ ਨਾ ਵੀ ਰੁਕ ਜੇ ਤੇ ਵੀ ਸਾਨੂੰ ਪ੍ਰਾਪਰਟੀ ਇਹਦੇ ਚੋਂ ਪ੍ਰਾਪਤੀ ਹੋ ਜੇ। ਅਸੀਂ ਇਹ ਕਹਿੰਦੇ ਆ ਵੀ ਜੇ ਗਵਰਨਮੈਂਟ ਦੀ ਚੀਜ਼ ਹੈ, ਗਵਰਨਮੈਂਟ ਨੂੰ ਛੱਡੋ, ਵੀ ਆਪਾਂ ਜੇ ਵਟਾਂਦਰਾ ਹੁੰਦਾ ਤਾਂ ਕੋਈ ਵਟਾਂਦਰਾ ਕਰੋ। ਆਪਾਂ ਕਿਹੜਾ ਕਹਿੰਦੇ ਆ, ਅਸੀਂ ਉਦੋਂ ਦੇ ਕਹਿੰਦੇ ਸੀ ਵੀ ਮੰਡੀ ਨਾ ਕਰਾਓ, ਤੁਸੀਂ ਪੰਚਾਇਤ ਨਾ ਕਰਾਓ ਤੇ ਤੁਸੀਂ ਤੇ ਆਪਦੀ ਕਰਾਓ, ਪਰ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਇਹ ਕਹਿੰਦੇ ਵੀ ਇਹ ਤਾਂ ਸਾਡੇ ਕੋਲ ਹੈਗੀ ਹੈ, ਹੁਣ ਕੰਧਾਂ ਕੱਢ ਲਈਆਂ, ਇਹਨੂੰ ਤਾਂ ਕੋਈ ਛੁਡਾ ਹੀ ਨਹੀਂ ਸਕਦਾ। ਤੇ ਬਸ ਅਸੀਂ ਇਹ ਮੰਗ ਕਰਦੇ ਆ ਪੰਜਾਬ ਸਰਕਾਰ ਤੋਂ ਵੀ ਇਹਦੀ ਨਿਸ਼ਾਨਦੇਹੀ ਹੋਣੀ ਚਾਹੀਦੀ ਹੈ, ਵੀ ਜੇ ਨਿਸ਼ਾਨਦੇਹੀ ਹੋਵੇ ਤਾਂ ਇਹਦਾ ਪੰਚਾਇਤ ਨੂੰ ਪ੍ਰਾਪਤ ਹੋਵੇ। ਇਹ ਦੇਖੋ ਜੀ, ਇਹ ਜ਼ਮੀਨ ਦੀ ਹੈ, ਪਹਿਲਾਂ ਜੋ ਇਹਦੇ 'ਚ ਠੇਕੇ ਤੇ ਲੱਗਦੀ ਰਹੀ ਹੈ ਇਹ, ਪਰ ਜਦੋਂ ਇਹ ਪੰਚਾਇਤਾਂ ਬਣੀਆਂ, ਇਹ ਆਪ ਬਣੇ ਆ, ਉਦੋਂ ਤੋਂ ਇਹ ਸਾਰਾ ਕਬਜ਼ਾ ਇਹਨਾਂ ਕੋਲ ਹੀ ਹੈ। ਇਹ ਗੌਰਮੈਂਟ ਨੂੰ ਬਹੁਤ ਪੰਚਾਇਤ ਨੂੰ ਚੂਨਾ ਲਾ ਰਹੇ ਆ ਵੀ ਦੇਖੋ ਜੇ ਮੰਡੀ ਵਾਲੀ ਜਗ੍ਹਾ ਹੈ, ਜਗ੍ਹਾ ਉੱਥੇ ਮੰਡੀ ਕਿਉਂ ਨਾ ਪੱਕੀ ਕਰਾਈ? ਸਰਪੰਚ ਰਹੇ ਆ ਇਹ ਸਰਪੰਚ, ਫਿਰ ਜੇ ਇਹ ਪੱਕੀ ਕਰਾਉਂਦੇ ਆ, ਅਸੀਂ ਕਹਿੰਦੇ ਵੀ ਹਾਂਜੀ ਇਹਨਾਂ ਨੇ ਮੰਡੀ ਪੱਕੀ ਕਰਾਤੀ, ਉੱਥੇ ਇਹ ਜਗ੍ਹਾ ਇਹਨਾਂ ਨੂੰ ਛੱਡੀ ਜਾਵੇ। ਇਹ ਨਾ ਤਾਂ ਵੀ ਉਹ ਪੰਚਾਇਤ ਉਹ ਜ਼ਮੀਨ ਮੰਡੀ ਵਾਲੀ ਆ, ਉਹ ਇਹਨਾਂ ਨਾਲ, ਨਾ ਤਾਂ ਉਹ ਹੜੱਪਣ ਨੂੰ ਫਿਰਦੇ ਆ, ਉਹ ਤਾਂ ਵੀ ਸਾਡੇ ਨਾਲ ਹੈਗੀ ਹੈ। ਤੇ ਇਹ ਜ਼ਮੀਨ ਤੇ ਵੀ ਇਹ ਸਾਡਾ ਯੂਨੀਅਨ ਆ ਜੇ ਸਾਡੇ ਨਾਲ ਤੇ ਸਾਡੇ ਨਾਲ ਉਹ ਹਾਂ ਵੀ ਕਬਜ਼ਾ ਸਾਡਾ ਹੋ ਜੇ ਵੀ ਇਹਨਾਂ ਨਾਲ ਹੋਵੇ। ਵਾਹਿਗੁਰੂ ਖਾਲਸਾ।